ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਇਸ ਵੇਲੇ ਭਾਰਤ ਵਰਸ਼ ਦੀਆਂ ਸਭ ਤੋਂ ਪੁਰਾਤਨ ਨਗਰੀਆਂ ਦੇ ਵਿੱਚੋਂ, ਪੁਰਾਤਨ ਸ਼ਹਿਰਾਂ ਦੇ ਵਿੱਚੋਂ ਇੱਕ ਸ਼ਹਿਰ ਕਾਸ਼ੀ varansi, ਜੋ ਭਗਵਾਨ ਸ਼ਿਵ ਦੀ ਨਗਰੀ ਹੈ। ਭਗਤ ਕਬੀਰ ਜੀ, ਗੁਰੂ ਰਾਮਾਨੰਦ ਜੀ, ਭਗਤ ਰਵਿਦਾਸ ਜੀ ਦੀ ਨਗਰੀ ਇਸ ਨੂੰ ਆਖਿਆ ਜਾਂਦਾ ਹੈ। ਧਰਮ ਨੂੰ ਮੰਨਣ ਵਾਲਿਆਂ ਵਾਸਤੇ, ਧਾਰਮਿਕ ਆਸਥਾ ਰੱਖਣ ਵਾਲਿਆਂ ਵਾਸਤੇ ਉਹਨਾਂ ਦਾ ਇਹ ਇੱਕ ਬਹੁਤ ਵੱਡਾ ਕੇਂਦਰ ਹੈ। ਅੱਸੀ ਘਾਟ ਨੇ ਇੱਥੇ। ਇਸ ਨੂੰ varansi ਇਸ ਕਰਕੇ ਆਖਿਆ ਜਾਂਦਾ ਹੈ, ਵਰੁਣ ਮਾਨੇ ਹੁੰਦਾ ਹੈ ਜਲ, ਤੇ varansi ਅੱਸੀ ਜਲ ਦੇ ਕਿਨਾਰੇ, ਗੰਗਾ ਦੇ ਕਿਨਾਰੇ ਇੱਥੇ ਅੱਸੀ ਘਾਟ ਬਣੇ ਹੋਏ ਨੇ। ਬਹੁਤ ਪਵਿੱਤਰ ਨਗਰੀ ਹੈ। ਅੱਜ ਕੱਲ੍ਹ ਸਾਵਣ ਦਾ ਮਹੀਨਾ ਸ਼ੁਰੂ ਹੋਇਆ, ਹੋਰ ਵੀ ਜ਼ਿਆਦਾ ਇੱਥੇ ਸ਼ਰਧਾਲੂ ਜਿਹੜੇ ਨੇ ਉਹ ਦਰਸ਼ਨ ਕਰਨ ਵਾਸਤੇ ਆ ਰਹੇ ਨੇ। ਦਾਸ ਇਹਨਾਂ ਦਿਨਾਂ ਦੇ ਵਿੱਚ ਮੈਂ ਇੱਕ ਭਾਰਤ ਸਰਕਾਰ ਦੇ ਵੱਲੋਂ ਨਸ਼ਾ ਮੁਕਤ ਯੁਵਾ, ਨਸ਼ਾ ਮੁਕਤ ਭਾਰਤ ਇੱਕ ਕਾਰਜਕ੍ਰਮ ਇੱਥੇ ਭਾਰਤ ਸਰਕਾਰ ਵੱਲੋਂ ਕੀਤਾ ਗਿਆ ਹੈ। ਭਾਰਤ ਦੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਉਹ ਵੀ ਇੱਥੇ ਆ ਰਹੇ ਨੇ। ਕੱਲ੍ਹ ਤੇ ਪਰਸੋਂ ਉੱਨੀ ਤੇ ਵੀਹ ਜੁਲਾਈ ਨੂੰ ਇੱਥੇ ਉਹ ਪ੍ਰੋਗਰਾਮ ਹੋ ਰਿਹਾ ਹੈ। ਤੇ ਸਤਿਗੁਰੂ ਜੀ ਵੱਲੋਂ, ਨਾਮਧਾਰੀ ਦਰਬਾਰ ਵੱਲੋਂ ਮੈਂ ਤੇ ਮੇਰੇ ਨਾਲ ਗੰਗਾ ਸਿੰਘ ਅਸੀਂ ਇੱਥੇ ਹਾਜ਼ਰੀ ਭਰਨ ਵਾਸਤੇ ਆਏ ਹੋਏ ਹਾਂ, ਸ਼ਿਰਕਤ ਕਰਨ ਵਾਸਤੇ ਆਏ ਹਾਂ। ਸੋ ਹੁਣ ਅਸੀਂ ਚੱਲੇ ਸਾਂ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦੇ ਮੱਠ ਦਾ ਦਰਸ਼ਨ ਕਰਨ ਵਾਸਤੇ, ਤੇ ਆਓ ਤੁਹਾਨੂੰ ਵੀ kabirmath ਦਾ ਦਰਸ਼ਨ ਕਰਵਾਉਂਦੇ ਹਾਂ। ਆਓ ਸਾਡੇ ਨਾਲ। नमस्कार भैया जी, kabirmath का दर्शन करना है।
अच्छा, kabirmath आप ये जाइए, आगे तिराहा है।
हाँ जी।
तिराहे से राइट हो जाना।
तिराहे से राइट हो।
हाँ, दो सौ मीटर।
ओके।
वहाँ एक गेट आएगा, kabirmath के अंदर ही जाएगा।
ओके, धन्यवाद। आगे कौन सा वाला घर लिखा हुआ उस पर? ਸਤਿਕਾਰਯੋਗ ਸਾਧ ਸੰਗਤ ਜੀ, ਜਿਹੜਾ ਘਰ ਆਪਾਂ ਵੇਖ ਰਹੇ ਹਾਂ ਇਹ varansi ਦੇ ਵਿੱਚ, ਬਨਾਰਸ ਦੇ ਵਿੱਚ ਮਸ਼ਹੂਰ ਤਬਲਾ ਵਾਦਕ ਪਦਮ ਵਿਭੂਸ਼ਣ ਪੰਡਤ ਕਿਸ਼ਨ ਮਹਾਰਾਜ ਜੀ ਦਾ ਘਰ ਆ। ਬਹੁਤ ਪੁਰਾਣਾ ਘਰ ਉਹਨਾਂ ਦਾ ਇੱਥੇ ਬਣਿਆ ਹੋਇਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸਤਿਗੁਰੂ ਜੀ ਦਾ ਦੌਰਾ ਹੋਇਆ ਸੀ varansi ਦਾ, ਅਸੀਂ ਵੀ ਨਾਲ ਸੀਗੇ ਉਦੋਂ। ਤੇ ਉਦੋਂ ਵੀ ਸਤਿਗੁਰੂ ਜੀ ਇਸ ਗਲੀ ਦੇ ਵਿੱਚੋਂ ਲੰਘੇ ਸਨ ਤੇ ਇਸ ਘਰ ਦਾ ਉਦੋਂ ਵੀ ਸੱਚੇ ਪਾਤਸ਼ਾਹ ਦੇਖ ਕੇ ਇਸ ਘਰ ਨੂੰ ਤੇ ਫਿਰ ਇੱਥੋਂ ਦੀ ਗਏ ਸਨ ਅੱਗੇ kabirmath ਦਾ ਦਰਸ਼ਨ ਕਰਨ। ਆ ਸਾਰੇ ਜੋ ਤਬਲਾ ਵਾਦਕ ਨੇ ਉਹਨਾਂ ਦੇ ਨਾਮ ਲਿਖੇ ਹੋਏ ਨੇ, ਸਵਰਗੀ ਪੰਡਿਤ ਦਲੀਪ ਮਿਸ਼ਰ, ਸਵਰਗੀ ਪੰਡਿਤ ਕੰਠੇ ਮਹਾਰਾਜ ਵਾਦ ਸ਼ਿਰੋਮਣੀ, ਸਵਰਗੀ ਪੰਡਿਤ ਹਰੀ ਮਹਾਰਾਜ ਜੀ, ਸਵਰਗੀ ਪੰਡਿਤ ਕਿਸ਼ਨ ਮਹਾਰਾਜ ਜੀ ਪਦਮ ਵਿਭੂਸ਼ਣ, ਪੰਡਿਤ ਪੂਰਨ ਮਹਾਰਾਜ ਜੀ, ਸ਼੍ਰੀ ਸ਼ੁਭ ਮਹਾਰਾਜ ਜੀ, ਸਾਰੇ ਤਬਲਾ ਵਾਦਕ ਜਿਹੜੇ ਨੇ। ਹੁਣ ਅਵੰਤਿਕਾ ਮਹਾਰਾਜ ਤਬਲਾ ਵਾਲੇ ਜਿਹੜੇ ਨੇ, ਸਾਰਿਆਂ ਦੇ ਨਾਮ ਇੱਥੇ ਲਿਖੇ ਹੋਏ ਨੇ। ਸਾਧ ਸੰਗਤ ਜੀ, ਕਬੀਰ ਸਾਹਿਬ ਦਾ ਘਰ, ਉਹਨਾਂ ਦਾ ਮੱਠ ਆ ਚੁੱਕਿਆ, ਸਾਹਮਣੇ ਲਿਖਿਆ ਹੋਇਆ ਕਬੀਰ ਸਾਹਿਬ ਕੀ ਝੋਂਪੜੀ। ਹੁਣ ਆਪਾਂ ਇਹਦੇ ਅੰਦਰ ਜਾਵਾਂਗੇ। ਅਹ ਸਾਧ ਸੰਗਤ ਜੀ, ਕੰਧ ਦੇ ਉੱਪਰ ਵੀ ਜੋ ਕਬੀਰ ਜੀ ਦੇ ਸ਼ਲੋਕ ਨੇ, ਜਿਹੜੇ ਬਹੁਤ ਸਾਰੀ ਬਾਹਰਲੀ ਬਾਣੀ ਦੇ ਵਿੱਚੋਂ ਵੀ, ਜਿਹੜੇ ਬੀਜਕ ਗ੍ਰੰਥ ਜਿਹੜਾ ਲਿਖਿਆ ਕਬੀਰ ਜੀ ਨੇ, ਉਹਦੇ ਵਿੱਚ ਜਿਹੜੇ ਸ਼ਲੋਕ ਲਿਖੇ ਹੋਏ ਨੇ, ਜਿਸ ਤਰ੍ਹਾਂ ਹਾੜ ਜਲੈ ਜਿਉ ਲਾਕੜੀ, ਕੇਸ ਜਲੈ ਜਿਉ ਘਾਸ, ਸਭ ਤਨ ਜਲਣਾ ਦੇਖ ਕਰ ਭਇਆ ਕਬੀਰਾ ਉਦਾਸ। ਇਹ ਸਾਰੇ ਸ਼ਲੋਕ ਉਹਦੇ ਵਿੱਚੋਂ ਲਏ ਗਏ ਨੇ। ਇੱਧਰ ਵੀ ਆਪਾਂ ਦੇਖਦੇ ਹਾਂ, ਬੜਾ ਹੁਆ ਤੋ ਕਿਆ ਹੁਆ ਜੈਸੇ ਪੇੜ ਖਜੂਰ, ਪੰਥੀ ਕੋ ਛਾਇਆ ਨਹੀਂ ਫਲ ਲਾਗੇ ਅਤੀ ਦੂਰ। ਇਹ ਸਾਰੇ ਉਹ ਕਬੀਰ ਜੀ ਦੇ ਜਿਹੜੇ ਦੋਹਰੇ ਉਹਨਾਂ ਨੇ ਬੀਜਕ ਗ੍ਰੰਥ ਦੇ ਵਿੱਚ ਲਿਖੇ ਨੇ, ਉਹਨਾਂ ਨੂੰ ਦਰਸਾ ਕੇ ਤੇ ਸਾਰੇ ਚਿੱਤਰ ਨਾਲ ਕਬੀਰ ਜੀ ਦੀਆਂ ਫੋਟੋਆਂ ਇਹਨਾਂ ਨੇ ਬਣਾਈਆਂ ਹੋਈਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਗੰਗਾ ਸਿੰਘ, ਆਹ ਸ਼ਾਇਦ ਇਸ ਤਰ੍ਹਾਂ ਦੀ ਪੰਕਤੀ gurbani ਵਿੱਚ ਵੀ ਆਉਂਦੀ ਹੈ, ਕਹਿ ਕਬੀਰ ਹਮਾਰੇ ਗੋਬਿੰਦ ਚੌਥੇ ਪਦ ਮੈਂ ਜਨ ਕਾ ਜਿੰਦ। ਚੌਥੇ ਪਦ ਵਿੱਚ ਜੇ, ਹਾਂਜੀ ਹਾਂਜੀ, ਇਹਦੇ ਨਾਲ ਮਿਲਦੇ ਜੁਲਦੇ ਬਹੁਤ ਸਾਰੇ ਸ਼ਲੋਕ gurbani ਵਿੱਚ ਵੀ ਜੋ ਪੰਜਾਬੀ ਵਿੱਚ ਲਿਖੇ ਨੇ ਕਬੀਰ ਜੀ ਨੇ ਸ਼ਲੋਕ, ਉਹ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈਗੀ ਉਹ gurbani.
ਉਹ ਜਿਹੜਾ ਪਹਿਲੇ ਪੜ੍ਹਿਆ ਉਹ ਵੀ ਹੁੰਦਾ ਹੈ।
ਕਬੀਰਾ ਖੜਾ ਬਾਜ਼ਾਰ ਮੇ, ਕੰਕਰ ਪੱਥਰ ਜੋੜ ਕੇ ਮਸਜਿਦ ਲਈ ਬਣਾਏ, ਨਾ ਚੜ ਮੁੱਲਾ ਬਾਂਗ ਦੇ ਬਹਿਰਾ ਹੁਆ ਖੁਦਾ। ਇਹਦੇ ਨਾਲ ਮਿਲਦੀਆਂ ਜੁਲਦੀਆਂ ਬਹੁਤ ਸਾਰੀ ਪੰਜਾਬੀ ਦੇ ਵਿੱਚ ਉਹਨਾਂ ਨੇ ਲਿਖੇ ਨੇ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰੂ ਜੀ ਨੇ ਦਰਜ ਕੀਤੇ ਨੇ।
ਆ ਵੀ ਆਉਂਦੀ ਪੰਕਤੀ ਬਾਣੀ ਵਿੱਚ।
ਹੂੰ।
kabirmath ਦਾ ਰਸਤਾ ਬੰਦ। ਸਾਧ ਸੰਗਤ ਜੀ, ਕਬੀਰ ਜੀ ਦੇ ਮੱਠ ਤੇ ਅਸੀਂ ਪਹੁੰਚ ਚੁੱਕੇ ਹਾਂ। ਸਤਿਗੁਰੂ ਕਬੀਰ ਮੰਦਿਰ, ਕਬੀਰ ਚੌਰਾ ਮਠ ਆਦਿ ਮੂਲ ਗਾਦੀ ਜੀਰਣੋद्धाਰ ਆਚਾਰਿਅਮ ਅੰਮ੍ਰਿਤਦਾਸ ਜੀ ਗੁਰੂ ਆਚਾਰਿਆ ਸ਼੍ਰੀ ਰਾਮ ਵਿਲਾਸ ਦਾਸ ਜੀ ਸਾਹਿਬ, ਬਿਕਰਮੀ ਸੰਮਤ ਦੋ ਹਜ਼ਾਰ ਇਕੱਤੀ ਵਿਸਾਖ। ਇਹ ਕਬੀਰ ਜੀ ਦਾ ਮੱਠ ਹੈ। ਹੁਣ ਆਪਾਂ ਅੰਦਰ ਜਾਵਾਂਗੇ ਦਰਸ਼ਨ ਕਰਨ ਵਾਸਤੇ। ਇੱਧਰ ਵੀ ਅਹ, ਕਾਫੀ ਜੋ ਮੂਰਤੀਆਂ ਬਣੀਆਂ ਹੋਈਆਂ ਨੇ ਦੀਵਾਰਾਂ ਦੇ ਉੱਪਰ। ਸਾਧ ਸੰਗਤ ਜੀ, ਤੁਸੀਂ ਉਸ ਸਥਾਨ ਦੇ ਦਰਸ਼ਨ ਕਰਨ ਦੇ ਹੋ ਜਿਸ ਸਥਾਨ ਤੇ ਕਬੀਰ ਜੀ ਦੇ ਫੁੱਲ ਲਿਆ ਕੇ ਇੱਥੇ ਉਹਨਾਂ ਦੀ ਸਮਾਧੀ ਬਣਾਈ ਗਈ। ਕਬੀਰ ਜੀ ਆਪ ਆਪਣੀ ਬਾਣੀ ਵਿੱਚ ਲਿਖਦੇ ਨੇ, ਕਬੀਰ ਜੀ ਕਹਿੰਦੇ ਨੇ, ਗੌੜੀ ਰਾਗ ਦੇ ਵਿੱਚ ਕਬੀਰ ਜੀ ਦਾ ਪੰਚਪਦਾ ਹੁੰਦਾ, ਜਿਉ ਜਲ ਛੋੜ ਬਾਹਰ ਭਇਓ ਮੀਨਾ, ਪੂਰਬ ਜਨਮ ਹਉ ਤਪ ਕਾ ਹੀਨਾ, ਅਬ ਕਹੋ ਰਾਮ ਕਵਨ ਗਤੀ ਮੋਰੀ, ਤਜੀ ਲੈ ਬਨਾਰਸ ਮਤ ਭਈ ਥੋਰੀ। ਅਖੀਰਲੇ ਵੇਲੇ ਕਬੀਰ ਜੀ ਨੇ varansi ਨੂੰ, ਕਾਸ਼ੀ ਨੂੰ ਛੱਡ ਦਿੱਤਾ ਸੀ। ਸਗਲ ਜਨਮ ਸ਼ਿਵਪੁਰੀ ਗਵਾਇਆ। ਤਕਰੀਬਨ ਇੱਕ ਸੌ ਵੀਹ ਸਾਲ ਤਕਰੀਬਨ ਕਬੀਰ ਜੀ ਨੇ ਇੱਥੇ ਰਹਿ ਕੇ ਤਪੱਸਿਆ ਕੀਤੀ, ਸਤਸੰਗ ਕਰਦੇ ਰਹੇ, ਲੋਕਾਂ ਨੂੰ ਨਾਮ ਦੇ ਨਾਲ ਜੋੜਿਆ। ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਬਾਰ ਮਗਹਰ ਉੱਠ ਆਇਆ। ਅਖੀਰਲੇ ਵੇਲੇ ਉਹ ਮਗਹਰ ਚਲੇ ਗਏ, ਕਿਉਂਕਿ ਇਹ ਮਨੌਤ ਸੀ ਕਿ ਜਿਹੜਾ ਮਗਹਰ ਦੇ ਵਿੱਚ ਅਹ, ਜਾ ਕੇ ਜਿਹੜਾ ਪੂਰਾ ਹੁੰਦਾ ਮਰਦਾ ਹੈ ਉਹ ਨਰਕਾਂ ਨੂੰ ਜਾਂਦਾ ਹੈ, ਤੇ ਜਿਹੜਾ ਕਾਸ਼ੀ ਦੇ ਵਿੱਚ ਸ਼ਿਵਪੁਰੀ ਦੇ ਵਿੱਚ ਜਿਹੜਾ ਮਰਦਾ ਹੈ ਉਹ ਸਵਰਗਾਂ ਨੂੰ ਜਾਂਦਾ ਹੈ। ਤੇ ਕਬੀਰ ਜੀ ਕਹਿਣ ਲੱਗੇ ਕਿ ਜੇ ਮੈਂ ਇੱਥੇ ਹੀ ਚੜ੍ਹਾਈ ਕਰ ਗਿਆ ਤੇ ਲੋਕਾਂ ਨੂੰ ਕਿਵੇਂ ਪਤਾ ਲੱਗੇਗਾ ਮੇਰੀ ਮੁਕਤੀ ਹੋਈ ਹੈ, ਮੈਂ ਮੁਕਤੀ ਨੂੰ ਪ੍ਰਾਪਤ ਹੋਇਆ। ਤੇ ਹਮ, ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਬਾਰ ਮਗਹਰ ਉਠ ਆਇਆ, ਬਹੁਤ ਬਰਸ ਤਪ ਕੀਆ ਕਾਸੀ, ਮਰਨ ਭਇਆ ਮਗਹਰ ਕੀ ਬਾਸੀ। ਅਖੀਰਲੇ ਵੇਲੇ ਮਗਹਰ ਚਲੇ ਗਏ। ਕਾਸੀ ਮਗਹਰ ਸਮ ਵਿਚਾਰੀ, ਮੇਰੇ ਵਾਸਤੇ ਕਾਸ਼ੀ ਤੇ ਮਗਹਰ ਜਿਹੜੇ ਨੇ ਉਹ ਦੋਵੇਂ ਬਰਾਬਰ ਨੇ। ਓਛੀ ਭਗਤ ਕੈਸੇ ਉਤਰਸ ਪਾਰੀ, ਕਹੋ ਗੁਰ ਗਜ ਸਿਵ ਸਭ ਕੋ ਜਾਣੈ, ਮੁਆ ਕਬੀਰ ਰਮਤ ਸ੍ਰੀ ਰਾਮੈ। ਕਬੀਰ ਜੀ ਉਹਨਾਂ ਦੀ ਇਹ ਇੱਥੇ ਸਮਾਧੀ ਬਣੀ ਹੋਈ ਹੈ, ਮਗਹਰ ਤੋਂ ਲਿਆ ਕੇ ਉਹਨਾਂ ਦੇ ਫੁੱਲ ਇੱਥੇ ਸਥਾਪਿਤ ਕੀਤੇ ਗਏ। ਆਓ ਆਪਾਂ ਅੱਗੇ ਚੱਲਦੇ ਹਾਂ, ਜਿੱਥੇ ਕਬੀਰ ਜੀ ਸਤਸੰਗ ਕਰਿਆ ਕਰਦੇ ਸਨ, ਆਪਾਂ ਉਹਦੇ ਦਰਸ਼ਨ ਕਰਦੇ ਹਾਂ। ਇਹ ਜਿਹੜਾ ਸਥਾਨ ਹੈ, ਇਹ ਜਿਹੜਾ ਖੂਹ ਹੈ, ਇੱਥੇ ਵੀ ਕੌਤਕ ਹੋਇਆ। ਜੋ ਲਿਖਿਆ ਹੋਇਆ ਇਤਿਹਾਸ, यही वह ऐतिहासिक कुआं है जिसके पानी में कबीर साहिब की साधना का अमृत रस घुला हुआ है। दक्षिण भारत के दिग्विजयी विद्वान पंडित सर्वानंद को पहली बार इसी कुएं पर अपनी प्यास बुझाने के क्रम में कमाली जैसी आम सी दिखती लड़की के बोलों के जरिए कबीर साहिब की महिमा का आभास हुआ था।
हुआ यह कि कबीर साहब से शास्त्रार्थ करने की गरज से सर्वानंद यहाँ आए थे। ਸਰਵਾਨੰਦ ਦਾ ਇੱਕ ਬੰਦਾ ਜਿਹੜਾ ਸੀ ਕਬੀਰ ਜੀ ਦੇ ਨਾਲ, ਉਹ ਸ਼ਾਸਤਰਾਰਥ ਕਰਨ ਵਾਸਤੇ ਆਇਆ ਸੀ। विद्वान वे इतने बड़े थे कि उन्हें शास्त्रार्थ में कोई तब तक हरा नहीं पाया था और जहां भी वे जाते, शास्त्रों ग्रंथों से लदे बैल भी उनके साथ जाते। दूर से चलकर आए थे, इसलिए उन्हें और उनके बैलों को तेज प्यास लगी हुई थी। यहाँ कुआं देखा तो रुक गए। उस समय कमाली यहाँ पानी भर रही थी। ਕਬੀਰ ਸਾਹਿਬ ਦੀ ਬੇਟੀ ਦਾ ਨਾਮ ਕਮਾਲੀ ਸੀ, ਉਹ ਇੱਥੋਂ ਪਾਣੀ ਭਰਨ ਰਹੀ ਸੀ। उन्होंने पानी पिलाने की याचना की। ਸਰਵਾਨੰਦ ਨੇ ਆਖਿਆ ਕਿ ਇਹਨਾਂ ਨੂੰ ਬੈਲਾਂ ਨੂੰ ਪਾਣੀ ਪਿਆਉਣਾ ਹੈ और कमाली ने उन्हें प्रेम पूर्वक पानी पिलाया भी। प्यास बुझ जाने पर सर्वानंद और अपना मकसद याद आया। सर्वानंद को अपना मकसद याद आया और उन्होंने कमाली से ही कबीर साहब के घर का पता पूछा। कमाली ने बताया तो, लेकिन बहुत गहरे और दार्शनिक अंदाज में कबीर साहब के ही दोहे के जरिए, कबीर का घर शिखर पर जहां सिलहली गैल, पाँव ना टिके पिपील का पंडित लादे बैल। आम सी दिखती कमाली से ऐसे वचन सुनकर सर्वानंद दंग रह गए। उनकी चेतना पर कबीर साहिब की महिमा की यही पहली छाप थी। जल्द ही सर्वानंद ने शास्त्रार्थ के लिए कबीर साहिब को जा घेरा, लेकिन वे राजी न हुए। वे कागज लेखी उस पंडित को आंखिन देखी की अनुभूति कराना चाहते थे। पंडित सर्वानंद के बार बार उकसाने पर भी वे तैयार न हुए। उन्होंने शास्त्रार्थ नहीं किया और विनम्रता पूर्वक अपनी हार स्वीकार कर ली। लेकिन कबीर साहिब द्वारा मंजूर इस हार को भी पंडित सर्वानंद कागज पर दर्ज करा लेना चाहते थे ताकि सनद रहे और भविष्य में काम आए। सो उन्होंने कागज पर लिखवा कर ले लिया कि कबीर हारा और सर्वानंद जीता। लेकिन घर लौटकर सर्वानंद ने जब अपनी मां को अपनी इस जीत का पट्टा दिखाना चाहा तो वहां उन्होंने उस कागज में उल्टा ही लिखा पाया, कबीर जीता और सर्वानंद हारा। इस चमत्कार ने सर्वानंद की आंखें ही खोल दी और कागजी विद्वत्ता का उनका दंभ चूरा चूर हो गया। वे उल्टे पांव भागे भागे फिर काशी आए। आकर इसी कबीर चौरा परिसर में कबीर साहिब के चरणों में लौट गए और उन्हीं के शिष्य हो गए। आंखिन देखी, ये यहाँ के सच के सामने कागज लेखी की उनकी विद्वत्ता बेमानी हो गई थी। किताबें उनके लिए इतनी व्यर्थ हो गईं कि महापंडित होते हुए भी वे जीवन में फिर किसी किताब की ओर नहीं मुड़े। यहाँ पंडित सर्वानंद आगे चलकर आचार्य सुरती गोपाल साहिब हुए। कबीर साहिब के परिनिर्वाण के बाद उन्हें ही इस कबीर चौरा मठ मूल गादी का आचार्य महंत पीठाधीश्वर नियुक्त किया गया और उन्हीं के हाथों में सौंपी गई कबीर पंथ की बागडोर। ਇਹ ਇਥੋਂ ਦਾ ਇਤਿਹਾਸ ਹੈ। ਪਾਇਓ ਜੀ ਮੈਨੇ ਰਾਮ ਰਤਨ ਧਨ ਪਾਇਓ। ਸਾਹਮਣੇ ਮੀਰਾ ਜੀ ਦੀ ਮੂਰਤੀ ਜੋ ਹੈ ਉਹ ਬਣੀ ਹੋਈ ਹੈ।
ਇਹ ਜੋ ਆਪਾਂ ਜਿਸ ਗੱਦੀ ਦੇ ਦਰਸ਼ਨ ਕਰਨ ਡਏ ਆ, ਇਹ ਇੱਥੋਂ ਦੀ ਜੋ ਹੈ ਉਹ ਮੂਲ ਗਾਦੀ ਹੈ। ਇੱਥੇ ਹੀ ਜਿਹੜੇ ਅੱਗੋਂ ਪੀੜ੍ਹੀ ਦਰ ਪੀੜ੍ਹੀ ਜੋ ਕਬੀਰ ਸਾਹਿਬ ਤੋਂ ਬਾਅਦ ਜੋ ਗੁਰੂ ਸਾਹਿਬਾਨ ਉਹਨਾਂ ਦੇ ਜੋ ਮਹੰਤ ਬੈਠਦੇ ਰਹੇ, ਉਹ ਇਸੇ ਹੀ ਗੱਦੀ ਤੇ ਬੈਠਦੇ ਨੇ। ਹੁਣ ਜੋ ਵਰਤਮਾਨ ਸਮੇਂ ਦੇ ਵਿੱਚ ਇੱਥੋਂ ਦੇ ਮਹੰਤ ਜੋ ਗੱਦੀ ਨਸ਼ੀਨ ਹਨ, ਉਹ ਮਹੰਤ ਵਿਵੇਕ ਦਾਸ ਆਚਾਰਿਆ ਜੀ ਹਨ। ਉਹਨਾਂ ਦੀ ਫੋਟੋ ਤੁਸੀਂ ਸਾਹਮਣੇ ਕਬੀਰ ਜੀ ਦੇ ਨਾਲ ਉਹਨਾਂ ਦੀ ਫੋਟੋ ਤੁਸੀਂ ਵੇਖ ਸਕਦੇ ਹੋ, ਤਸਵੀਰ ਦੇ ਦਰਸ਼ਨ ਕਰ ਰਹੇ ਹੋ। ਇਹ ਉਹ ਜਗ੍ਹਾ ਹੈ ਜਿੱਥੇ ਕਬੀਰ ਜੀ ਨੇ ਤਕਰੀਬਨ ਇੱਕ ਸੌ ਵੀਹ ਸਾਲ ਇੱਥੇ ਤਪੱਸਿਆ ਕੀਤੀ, ਸਤਸੰਗ ਕੀਤਾ, ਲੋਕਾਂ ਦਾ ਉଦ୍ਧਾਰ ਕੀਤਾ, ਨਾਮ ਦੀ ਦਾਤ ਦਿੱਤੀ। ਇਸ ਫੋਟੋ ਦੇ ਵਿੱਚ ਆਪਾਂ ਦਰਸ਼ਨ ਕਰਨ ਰਹੇ ਹਾਂ ਭਾਰਤ ਕੇ ਮਹਾਮਹਿਮ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਸੇ kabirmath ਮੂਲ ਗਾਦੀ ਕੇ ਸੰਤ ਵਿਵੇਕ ਦਾਸ ਬਾਤਚੀਤ ਕਰਤੇ ਹੋਏ ਸਨ ਉੱਨੀ ਸੌ ਚੁਰਾਸੀ। ਉੱਨੀ ਸੌ ਚੁਰਾਸੀ ਦੇ ਵਿੱਚ ਗਿਆਨੀ ਜੈਲ ਸਿੰਘ ਜੀ ਇੱਥੇ ਆਏ ਸਨ। ਉਸ ਵੇਲੇ ਉਹ ਗੱਦੀ ਤੇ ਬਿਰਾਜਮਾਨ ਸਨ ਸੰਤ ਵਿਵੇਕ ਦਾਸ ਜੀ। ਉਹਨਾਂ ਦੇ ਨਾਲ ਗਿਆਨੀ ਜੈਲ ਸਿੰਘ ਜੀ ਦੀ ਵਾਰਤਾਲਾਪ ਹੋ ਰਹੀ ਹੈ। ਭਗਤ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ। ਇੱਧਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਤਸਵੀਰ ਲੱਗੀ ਹੋਈ ਹੈ। ਤੇ ਇੱਧਰ ਇਸ ਮੰਦਿਰ ਦੇ ਵਿੱਚ ਕਬੀਰ ਸਾਹਿਬ ਦੀ ਜਿਹੜੀਆਂ ਖੜਾਵਾਂ ਨੇ, ਚਰਨ ਪਾਦੁਕਾ ਨੇ, ਤੇ ਉਹਨਾਂ ਦਾ ਜੋ ਲੱਕੜੀ ਦਾ ਬਣਿਆ ਹੋਇਆ ਪਾਤਰ ਆ ਜਿਹਦੇ ਨਾਲ ਜਲ ਪੀਂਦੇ ਸਨ, ਤੇ ਉਹ ਜਿਹੜੇ ਖੱਡੀ ਦੇ ਨਾਲ ਉਹ ਤਾਣਾ ਬਾਣਾ ਬਣਾਉਂਦੇ ਸਨ, ਉਹ ਇਸ ਮੰਦਿਰ ਦੇ ਵਿੱਚ ਅੰਦਰ ਨਿਸ਼ਾਨੀ ਵਜੋਂ ਰੱਖੀਆਂ ਗਈਆਂ ਨੇ। ਅੰਦਰ ਹਨੇਰਾ ਹੈ, ਕੋਈ ਚਾਨਣ ਨਹੀਂ ਗਾ। ਸ਼ਾਇਦ ਥੋੜ੍ਹਾ ਜਿਹਾ ਗੰਗਾ ਸਿੰਘ ਨੇੜੇ ਕਰਕੇ ਥੋੜ੍ਹਾ ਜਿਹਾ ਦਰਸ਼ਨ, ਜੇ ਫੋਨ ਥੋੜ੍ਹਾ ਜਿਹਾ ਅੰਦਰ ਜਾ ਕੇ ਥੋੜ੍ਹਾ ਜਿਹਾ ਜ਼ੂਮ ਕਰ ਲਿਆ ਜੇ ਦਰਸ਼ਨ ਹੋ ਜਾਣ ਚਰਨ ਪਾਦੁਕਾ ਦੇ। ਤੇ ਇੱਧਰੋਂ ਲੈ ਲਾ ਜਿਹੜਾ ਉਹ ਤਾਣਾ ਬਣਾਉਣ ਵਾਲਾ ਪਿਆ ਹੋਇਆ ਉਹਨਾਂ ਦਾ। ਇਹ ਹੁਣ ਆਪਾਂ ਕਬੀਰ ਜੀ ਦੇ ਮੱਠ ਦੇ ਦਰਸ਼ਨ ਕੀਤੇ ਨੇ। ਤੇ ਆਹ ਚੱਕੀ ਜਿਹੜੀ ਹੈ ਇਹ ਵੀ ਪੁਰਾਣੀ ਲੱਗਦੀ। ਇੱਕ ਮਿੰਟ, ਇਹ ਜਿਹੜੀ ਚੱਕੀ ਹੈ, ਇਹਦਾ ਵੀ ਇਤਿਹਾਸ ਇੱਥੇ ਲਿਖਿਆ ਹੋਇਆ, ਚਲਤੀ ਚੱਕੀ ਦੇਖ ਕੇ ਦਿਆ ਕਬੀਰਾ ਰੋਏ। यह चक्की प्रतीक है हमारे जीवन का, हमारे और मृत्यु रूपी इसके दो पार्टों के बीच है भवसागर, जिसमें अनंत काल से व्यथित हम सब हर क्षण पीसे जा रहे हैं। हमारा इस दुख तप्त अवस्था को देखकर रोते बिलखते कबीर साहब कहते थे, राम की भक्ति से इस दुसह दुख से छुटकारा पा लो। राम की भक्ति चक्की को घुमाने वाली कील है। ਆ ਜਿਹੜੀ ਕੀਲ ਆ, ਤੇ इसी राम भक्ति रूपी कील के सहारे मनुष्य जन्म और मरण के दुख से बच सकता है। ਸਾਡੇ ਗੁਰੂ ਸਾਹਿਬਾਨਾਂ ਦੇ ਉਪਦੇਸ਼ਾਂ ਦੇ ਵਿੱਚ ਵੀ ਆਉਂਦਾ ਹੈ ਕਿ ਅ ਚੱਕੀ ਚੱਲਦੀ ਹੈ ਤੇ ਉਹ ਕਿੱਲੀ ਦੇ ਨਾਲ ਦਾਣੇ ਜਿਹੜੇ ਲੱਗੇ ਹੁੰਦੇ ਉਹ ਬਚ ਜਾਂਦੇ ਨੇ। ਉਹ ਕਿੱਲੀ ਕੀ ਹੈ? ਉਹ ਨਾਮ। ਜਿਹੜੇ ਨਾਮ ਜਪਣਗੇ ਉਹ ਬਚ ਜਾਣਗੇ। ਇੱਥੇ ਕਬੀਰ ਜੀ ਦਾ ਭਾਵ ਵੀ ਇਸੇ ਤਰ੍ਹਾਂ ਦਾ ਹੀ ਹੈ। इस चक्की की घटना ऐतिहासिक है। अरब में एक देश है बलख बुखारा। सुल्तान इब्राहिम वहां का बादशाह था। वह बहुत ही क्रूर था। कबीर तीन सौ साधु फकीरों को अपने उसने जेल से बंद बंद कर रखा था और उनसे चक्की पिसवाता था। इसी समय पंजाब की यात्रा के दौरान कबीर साहिब को यह बात मालूम पड़ी। फकीरों की इस दीन अवस्था पर अत्यंत द्रवित कबीर बलख गए। सुल्तान ने कबीर साहिब को भी जेल में डाल दिया और चक्की पीसने का हुक्म दिया। कबीर साहिब के प्रताप से वहां की सारी चक्कियां स्वयं चलने लगी। फकीरों की जमात सुमरन और भजन कीर्तन में मस्त हो गई। हैरान परेशान सुल्तान ने कबीर साहिब से माफी मांगी और कारागार में बंद सारे साधुओं और फकीरों को मुक्त कर दिया। कबीर साहिब की जय ध्वनि करते हुए फकीर की जमात ने उन्हें और एक नाम दिया, बंदी छोड़, अर्थात बंधन से छुड़ाने वाले। ਸੋ ਇਹ ਪੁਰਾਤਨ ਚੱਕੀ ਇੱਥੇ ਰੱਖੀ ਗਈ ਹੈ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਾਰੇ ਆਪਾਂ ਸਾਖੀ ਸੁਣਦੇ ਹਾਂ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਚੱਕੀ ਪੀਸਣ ਵਾਸਤੇ, ਤੇ ਉੱਥੇ ਵੀ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਚੱਕੀਆਂ ਜਿਹੜੀਆਂ ਸਨ ਆਪਣੇ ਆਪ ਚੱਲਣ ਲੱਗ ਪਈਆਂ ਸਨ। ਇਸ ਤਰ੍ਹਾਂ ਦਾ ਹੀ ਕੌਤਕ ਕਬੀਰ ਜੀ ਨੇ ਵੀ ਉੱਥੇ ਬਲਖ ਦੇ ਵਿੱਚ ਜਾ ਕੇ ਕੀਤਾ। ਆਓ ਆਪਾਂ ਅੱਗੇ ਚੱਲਦੇ। ਹੁਣ ਆਪਾਂ ਕਬੀਰ ਜੀ ਦਾ ਜਿਹੜਾ ਘਰ ਆ, ਜਿੱਥੇ ਉਹ ਰਹਿੰਦੇ ਸਨ, ਉਸ ਘਰ ਦਾ ਆਪਾਂ ਜਾ ਕੇ ਦਰਸ਼ਨ ਕਰਦੇ ਹਾਂ। ਤੇ ਕਬੀਰ ਜੀ ਦੇ ਜਿਹੜੇ ਪਾਲਣਹਾਰ ਮਾਤਾ ਪਿਤਾ ਸਨ ਉਹਨਾਂ ਦੇ, ਅਹ ਮਾਤਾ ਨੀਮਾ ਜੀ ਤੇ ਬਾਬਾ ਨੀਰੂ ਜੀ, ਉਹਨਾਂ ਦੀ ਇੱਥੇ ਸਮਾਧੀ ਬਣਾਈ ਹੋਈ, ਉਹਨਾਂ ਦਾ ਸਥਾਨ ਇੱਥੇ ਬਣਿਆ ਹੋਇਆ, ਜੋ ਕਬੀਰ ਜੀ ਦੇ ਮਾਤਾ ਪਿਤਾ ਜੀ ਜਿਨ੍ਹਾਂ ਨੇ ਉਹਨਾਂ ਨੂੰ ਪਾਲਿਆ ਸੀਗਾ।
ਇਹ ਦੋਵਾਂ ਦੀ ਸਮਾਧੀ ਜਿਹੜੀ ਇਕੱਠੀ ਬਣੀ ਹੋਈ ਹੈ, ਮਾਤਾ ਨੀਮਾ ਜੀ ਤੇ ਭਗਤ ਨੀਰੂ ਜੀ। ਇੱਧਰ ਮੇਰੇ ਵੱਲ ਕਰ। ਸਤਿਕਾਰਯੋਗ ਸਾਧ ਸੰਗਤ ਜੀ, ਇਹ ਜਿਹੜੀ ਥਾਂ ਹੈ ਇਹ ਕਬੀਰ ਸਾਹਿਬ ਜੀ ਦੀ ਝੌਂਪੜੀ ਸੀ, ਜਿਸ ਝੁੱਗੀ ਦੇ ਵਿੱਚ, ਝੌਂਪੜੀ ਦੇ ਵਿੱਚ ਉਹ ਤਾਣਾ ਬਾਣਾ ਤਿਆਰ ਕਰਦੇ ਸਨ, ਉਹਨਾਂ ਦੀ ਖੱਡੀ ਸੀ। ਤੇ ਇੱਥੇ ਹੀ ਉਹ ਆਪਣਾ ਇਸ ਇੱਥੇ ਉਹ ਖੱਡੀ ਜਿਹੜੀ ਹੈ ਪੁਰਾਤਨ ਉਹ ਰੱਖੀ ਹੋਈ ਹੈ ਅੰਦਰ ਇਸ ਸ਼ੀਸ਼ੇ ਦੇ ਵਿੱਚ। ਤੁਸੀਂ ਸਾਰੇ ਇਹਦੇ ਦਰਸ਼ਨ ਕਰੋ। ਗੰਗਾ ਸਿੰਘ ਥੋੜਾ ਜਿਹਾ ਆ ਰਿਹਾ ਨਾ ਵਿੱਚ, ਬਸ ਠੀਕ। ਇਹਦੇ ਵਾਸਤੇ ਕਬੀਰ ਜੀ ਲਿਖਦੇ ਨੇ, ਤਨਨਾ ਬੁਨਣਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ, ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਵਿਸਰੈ ਰਾਮ ਸਨੇਹੀ, ਓਛੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਹਿਓ ਮੈਂ ਲਾਹਾ। ਕਿ ਸਾਰਾ ਕੁਝ ਛੱਡ ਕੇ ਕਬੀਰ ਜੀ ਰਾਮ ਦੇ ਸਿਮਰਨ ਦੇ ਵਿੱਚ ਹੀ ਮਗਨ ਰਹਿੰਦੇ ਸਨ। ਇੱਧਰ ਆਪਾਂ ਦਰਸ਼ਨ ਕਰਦੇ ਹਾਂ। ਇਹ ਇੱਕ ਤਖਤ ਜਿਹੜਾ ਪੁਰਾਣਾ ਕਬੀਰ ਸਾਹਿਬ ਜੀ ਦਾ ਉਹ ਰੱਖਿਆ ਗਿਆ ਇੱਥੇ। ਸਾਧ ਸੰਗਤ ਜੀ, ਇਹ ਕਬੀਰ ਜੀ ਦਾ ਘਰ ਸੀ ਜਿਹਦਾ ਆਪਾਂ ਹੁਣੇ ਦਰਸ਼ਨ ਕੀਤਾ ਹੈ। ਸਾਹਮਣੇ ਵੀ ਇੱਕ ਕਬੀਰ ਜੀ ਦੀ ਆਪਾਂ ਪ੍ਰਤਿਮਾ ਦੇਖ ਰਹੇ ਹਾਂ। ਤੇ ਭਗਤ ਕਬੀਰ ਜੀ ਇੱਥੇ ਇਸ ਘਰ ਦੇ ਵਿੱਚ ਆਪਣੇ ਮਾਤਾ ਪਿਤਾ ਦੇ ਕੋਲ ਗਿਆਰਾਂ ਸਾਲ ਤੱਕ ਇੱਥੇ ਰਹੇ ਤੇ ਇਹਦੇ ਤੋਂ ਬਾਅਦ ਫਿਰ ਉਹ ਭਗਤੀ ਰਸ ਦੇ ਵਿੱਚ ਡੁੱਬ ਗਏ, ਭਗਤੀ ਦੇ ਵਿੱਚ ਲੀਨ ਹੋ ਗਏ, ਭਗਤੀ ਕਰਨ ਲੱਗ ਪਏ। ठीक है, बिल्कुल ठीक है। जो इस समय गद्दी नशीन।
जी ने महंत जी महंत केशव दास जी,
जी जी। नहीं, आचार्य विवेक दास।
हाँ, आचार्य, सॉरी, आचार्य विवेक दास जी, उनका कहाँ पे रहते हैं, उनका दर्शन कैसे होगा?
अभी तो नहीं हुआ, अभी तो दिल्ली में।
अच्छा, दिल्ली गए हुए। आप कितने समय से हैं यहाँ?
मैं यहाँ बचपन से।
अच्छा, बचपन से यहाँ हैं। वैसे आप कहाँ के रहने वाले
यूपी की जन्मभूमि है, बट बचपन से ही इसी आश्रम में समर्पित थे।
हैं?
कबीर साहब की विचारधारा। जी
कबीर साहब की विचारधारा आपको अच्छी लगी। हमारे gurbani में, गुरु ग्रंथ साहब में भी कबीर साहब की बहुत सारी बाणी, उन्होंने कबीर साहब का जो ज्ञान संसार को मार्ग दिखाने वाला, बहुत उनकी बाणी में वैराग है, ज्ञान है। बहुत अच्छा लगा हमें यहाँ आकर मठ का दर्शन किया।
कहाँ से आए आप?
हम पंजाब से आए, लुधियाना से।
पंजाब में कहाँ से? लुधियाना।
लुधियाना के पास नामधारी सिखों में एक नामधारी पंथ है, नामधारी संस्था है।
हाँ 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 हाँ।
यहाँ भी हमारे कुछ परिवार रहते हैं।
अच्छा, varansi.
तो हम, हाँ, अब कल और परसों यहाँ पे एक नशा मुक्त भारत, नशा मुक्त युवा एक कार्यक्रम है, उसमें केंद्रीय गृह मंत्री अमित शाह जी भी आ रहे हैं।
अच्छा अच्छा।
तो उसमें अलग अलग प्रांतों से, अलग अलग संस्थाओं से सभी धर्मों को मानने वाले जो युवा हैं, तो हम नामधारी संस्था से, नामधारी पंथ की तरफ से हम हमको भेजा गया यहाँ। तो हमको बोला गया था कि kabirmath का जरूर दर्शन करके आइए, तो हम इसलिए दर्शन करने आए। बहुत अच्छा लगा, बढ़िया लगा।
और कोई सेवा मेरे लायक?
नहीं, <laughs> धन्यवाद, आपका दर्शन हुआ। और तकरीबन सूर्योदय के समय सदगुरु उदय सिंह जी, जो हमारे इस समय वर्तमान जो नामधारी पंथ के जो रहनुमा हैं, उनके साथ हम संगत सारी दर्शन करने के लिए उस समय आए दो हज़ार अठारह, मेरे ख्याल से दिसंबर या नवंबर दिसंबर का महीना होगा।
हम्म, अच्छा।
ਸਤਿਕਾਰਯੋਗ ਸਾਧ ਸੰਗਤ ਜੀ, ਆਪ ਸਾਰਿਆਂ ਨੇ kabirmath ਦਾ ਦਰਸ਼ਨ ਕੀਤਾ, ਕਬੀਰ ਜੀ ਦੇ ਘਰ ਦਾ ਦਰਸ਼ਨ ਕੀਤਾ, ਹੋਰ ਉਹਨਾਂ ਦੀਆਂ ਜੋ ਇੱਥੇ ਯਾਦਗਾਰਾਂ ਨੇ ਉਹਨਾਂ ਦਾ ਦਰਸ਼ਨ ਕੀਤਾ। ਸਾਨੂੰ ਵੀ ਦਰਸ਼ਨ ਕਰਕੇ ਬਹੁਤ ਵਧੀਆ ਲੱਗਿਆ। ਕਬੀਰ ਜੀ ਜਿੱਥੇ ਇੱਕ ਸੌ ਵੀਹ ਸਾਲ ਇੱਥੇ ਤਪ ਕਰਦੇ ਰਹੇ, ਸਤਸੰਗ ਕੀਤਾ, ਉਹਨਾਂ ਦੀ ਸਮਾਧੀ ਇੱਥੇ ਬਣੀ ਹੋਈ ਹੈ, ਮਗਹਰ ਤੋਂ ਲਿਆ ਕੇ ਉਹਨਾਂ ਦੇ ਫੁੱਲ ਇੱਥੇ ਸਥਾਪਿਤ ਕੀਤੇ ਗਏ ਨੇ। ਬਹੁਤ ਵਧੀਆ, ਬੜੀ ਸ਼ਾਂਤੀ ਮਿਲੀ ਦਰਸ਼ਨ ਕਰਕੇ, ਬਹੁਤ ਵਧੀਆ ਲੱਗਿਆ। ਇੱਥੋਂ ਦੇ ਜਿਹੜੇ ਮਹੰਤ ਜੀ ਨੇ ਜੋ ਇੱਥੇ ਸੇਵਾ ਕਰਨ ਦੇ ਨੇ, ਜੋ ਹੋਰ ਵੀ ਸੇਵਾਦਾਰ ਨੇ, ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਤੇ ਸਾਰਾ ਕੁਝ ਦੱਸਿਆ। ਤੇ ਤੁਸੀਂ ਵੀ ਇਸ ਵੀਡੀਓ ਦੇ ਰਾਹੀਂ ਦਰਸ਼ਨ ਕਰੋਗੇ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਕਮੈਂਟ ਕਰਕੇ ਦੱਸਿਓ ਜਰੂਰ। ਧੰਨਵਾਦ, ਸਤਿ ਸ੍ਰੀ ਅਕਾਲ।